STV production channel ਦੇਖ ਰਹੇ ਸਮੂਹ ਦਰਸ਼ਕਾਂ ਨੂੰ ਪੌਲ ਵੜੈਚ ਵੱਲੋਂ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਸਵਾਗਤ ਹੈ ਤੁਹਾਡਾ ਸਭ ਦਾ ਅੱਜ ਦੇ ਇਸ ਪੌਲ ਵੜੈਚ ਸ਼ੋਅ ਦੇ ਵਿੱਚ। ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਸਰੀ ਨਗਰ ਵਿਖੇ ਕੱਢਿਆ ਗਿਆ। ਸਰੀ ਸਥਿਤ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਦੇ ਪ੍ਰਬੰਧਕਾਂ ਵੱਲੋਂ ਇਹ ਨਗਰ ਕੀਰਤਨ ਹਰ ਵਰ੍ਹੇ ਸਜਾਇਆ ਜਾਂਦਾ ਹੈ। ਇਸ ਵਾਰ 19 ਅਪ੍ਰੈਲ 2025 ਦਾ ਇਹ ਨਗਰ ਕੀਰਤਨ ਬੜਾ ਵਿਸ਼ਾਲ ਹੋ ਨਿਬੜਿਆ, ਕਿਉਂਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਨੇ ਸ਼ਿਰਕਤ ਕੀਤੀ, ਕਿਉਂਕਿ ਮੌਸਮ ਬੜਾ ਸਾਫ਼ ਸੀਗਾ ਅਤੇ BC ਦੇ ਬਾਹਰਲੇ ਨਾਲ ਦੇ ਸ਼ਹਿਰਾਂ ਦੇ ਵਿੱਚੋਂ ਵੀ, ਸੂਬਿਆਂ ਦੇ ਵਿੱਚੋਂ ਵੀ ਸੰਗਤ ਨੇ ਸ਼ਿਰਕਤ ਕੀਤੀ ਅਤੇ ਠਾਠਾਂ ਮਾਰਦਾ ਇਕੱਠ ਇਹ ਦਰਸਾ ਰਿਹਾ ਸੀਗਾ ਕਿ ਲੋਕਾਂ ਦੇ ਵਿੱਚ ਕਿੰਨਾ ਉਤਸ਼ਾਹ ਹੈ। ਨਗਰ ਕੀਰਤਨ ਦੌਰਾਨ ਖਾਲਿਸਤਾਨ ਦੇ ਸਮਰਥਕ ਵੀ ਵੱਡੀ ਤਾਦਾਦ ਦੇ ਵਿੱਚ ਝੰਡੇ ਲਹਿਰਾਉਂਦੇ ਨਜ਼ਰ ਆਏ। ਅੱਜ ਸਰਦਾਰ ਬਲਵੀਰ ਸਿੰਘ ਚੰਗਿਆੜਾ, ਜੋ ਕਿ ਪੰਥ ਵਿਦਵਾਨ ਨੇ, ਬਹੁਤ ਹੀ ਵਧੀਆ ਸੂਝਵਾਨ ਅਤੇ ਮਿਸ਼ਨਰੀ ਪ੍ਰਚਾਰਕ ਰਹੇ ਨੇ, ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਚੰਗਿਆੜਾ ਸਾਹਿਬ, ਅੱਜ ਦੇ ਦਿਹਾੜੇ ਬਾਰੇ ਦੱਸੋ ਜੀ, ਸਰੀ ਦੇ ਵਿੱਚ ਜੋ ਨਗਰ ਕੀਰਤਨ ਹੋ ਰਿਹਾ ਹੈ, ਇਸ ਬਾਰੇ ਕੋਈ ਗੱਲਬਾਤ ਕਰੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਭਰ ਵਿੱਚ ਅੱਜ ਬੜੀ ਸ਼ਰਧਾ ਤੇ ਸਤਿਕਾਰ ਦੇ ਨਾਲ 13 ਤਰੀਕ ਤੋਂ ਖਾਲਸਾ ਪੰਥ ਦਾ 326 ਸਾਲਾ ਪ੍ਰਕਾਸ਼ ਦਿਹਾੜਾ ਸੰਗਤਾਂ ਬੜੇ ਉਤਸ਼ਾਹ ਦੇ ਨਾਲ, ਸ਼ਰਧਾ ਦੇ ਨਾਲ, ਸਤਿਕਾਰ ਦੇ ਨਾਲ ਮਨਾ ਰਹੀ। ਪੰਜਾਬ ਦੀ ਧਰਤੀ ਤੇ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਕਰਤਾਰਪੁਰ, ਸੰਘ ਢੇਸੀਆਂ, ਗਰਨਾ ਸਾਹਿਬ, ਦਰਬਾਰ ਸਾਹਿਬ, ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਜੁੜਦੀ। ਖਾਲਸਾ ਸਾਜਿਆ ਕਿਉਂ? ਗੁਰੂ ਗੋਬਿੰਦ ਰਾਏ ਜੀ ਮਹਾਰਾਜ ਨੇ ਜਿਸ ਵੇਲੇ ਉਹਨਾਂ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ, ਜਦੋਂ ਉਹਨਾਂ ਦੀ ਉਮਰ 9 ਸਾਲ ਦੀ ਸੀ, 11 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿੱਚ ਹੋਈ। ਭਾਈ ਜੇਤਾ ਜੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਨੂੰ ਤੁਰੇ। ਕੀਰਤਪੁਰ ਸਾਹਿਬ ਦੇ ਸਥਾਨ ਤੇ ਪਹੁੰਚੇ ਤਾਂ ਬਾਲ ਗੁਰੂ ਗੋਬਿੰਦ ਰਾਏ ਨੂੰ ਇਤਲਾਹ ਮਿਲੀ ਕਿ ਮੇਰੇ ਬਾਪ ਦਾ ਸੀਸ ਲੈ ਕੇ ਭਾਈ ਜੇਤਾ ਕੀਰਤਪੁਰ ਸਾਹਿਬ ਭਵਾਨਗੜ੍ਹ ਦੇ ਸਥਾਨ ਉੱਤੇ ਪਹੁੰਚਾ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸੀਸ ਦਾ ਸਤਿਕਾਰ ਕਰਨ ਲਈ ਗੁਰੂ ਗੋਬਿੰਦ ਰਾਏ ਜੀ ਆਪਣੀ ਸਤਿਕਾਰਯੋਗ ਮਾਤਾ, ਪਰਿਵਾਰ ਤੇ ਗੁਰਸਿੱਖਾਂ ਨੂੰ ਨਾਲ ਲੈ ਕੇ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਉੱਤੇ ਪਹੁੰਚੇ। ਕੈਸਾ ਸਮਾਂ ਹੋਏਗਾ ਜਦੋਂ 9 ਸਾਲ ਦੇ ਗੁਰੂ ਨੇ ਆਪਣੇ ਪਿਤਾ ਦੇ ਸੀਸ ਦਾ ਸਤਿਕਾਰ ਕੀਤਾ। ਇੱਕ ਰੁਮਾਲੇ ਵਿੱਚ ਲਪੇਟਿਆ ਹੋਇਆ, ਲਹੂ ਨਾਲ ਭਿੱਜਿਆ ਹੋਇਆ ਸੀਸ ਜਿਸ ਵੇਲੇ ਮੰਜੀ ਸਾਹਿਬ ਦੇ ਸਥਾਨ ਉੱਤੇ ਭਾਈ ਜੇਤੇ ਨੇ ਰੱਖਿਆ, ਦਾਤਾਰ ਪਾਤਸ਼ਾਹ ਨੇ ਸੀਸ ਨੂੰ ਚੱਕ ਕੇ ਆਪਣੀ ਛਾਤੀ ਨਾਲ ਲਾਇਆ ਤੇ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਚੱਲੇ। ਜਿੱਥੇ ਅੱਜ ਅਨੰਦਪੁਰ ਸਾਹਿਬ ਗੁਰਦੁਆਰਾ ਸੀਸਗੰਜ ਹੈ, ਉਹ ਸੀਸਗੰਜ ਦੇ ਪਾਵਨ ਪਵਿੱਤਰ ਸਥਾਨ ਉੱਤੇ ਆਪਣੇ ਬਾਪ ਦੇ ਅੰਗੀਠੇ ਨੂੰ ਤਿਆਰ ਕੀਤਾ। ਅੱਗ ਲਾਉਣ ਤੋਂ ਪਹਿਲਾਂ ਅਕਾਲ ਬੁੰਗੇ ਦੇ ਪਾਵਨ ਪਵਿੱਤਰ ਸਥਾਨ ਉੱਤੇ ਖੜ੍ਹ ਕੇ ਭਾਈ ਜੇਤੇ ਉੱਤੇ ਇੱਕ ਸਵਾਲ ਕੀਤਾ, ਭਾਈ ਜੇਤਾ, ਜਿਸ ਵੇਲੇ ਮੇਰੇ ਪਿਤਾ ਨੂੰ ਦਿੱਲੀ ਵਿੱਚ ਸ਼ਹੀਦ ਕੀਤਾ ਗਿਆ ਸੀ, ਉੱਥੇ ਗੁਰੂ ਨਾਨਕ ਲੇਵਾ ਸਿੱਖ ਕਿੰਨੇ ਸਨ ਔਰ ਗੈਰ ਸਿੱਖ ਕਿੰਨੇ ਸਨ? ਭਾਈ ਜੇਤੇ ਨੇ ਭੁੱਬਾ ਮਾਰ ਕੇ ਆਖਿਆ, ਸਤਿਗੁਰੂ ਸੱਚੇ ਪਾਤਸ਼ਾਹ, ਉੱਥੇ ਨਹੀਂ ਸੀ ਪਤਾ ਲੱਗਦਾ ਕਿ ਗੁਰੂ ਨਾਨਕ ਦਾ ਸਿੱਖ ਕਿਹੜਾ ਔਰ ਗੈਰ ਸਿੱਖ ਕਿਹੜਾ। ਉਸ ਵੇਲੇ ਆਪਣੇ ਬਾਪ ਦੇ ਅੰਗੀਠੇ ਵੱਲ ਹੱਥ ਧਰ ਕੇ ਬਾਲ ਗੋਬਿੰਦ ਰਾਏ ਨੇ ਕਸਮ ਖਾਧੀ, ਮੈਂ ਇੱਕ ਐਸੀ ਕੌਮ ਸਾਜਾਂਗਾ ਜਿਸ ਕੌਮ ਦਾ ਲਿਬਾਸ ਦੇਖ ਕੇ ਲੱਖਾਂ ਵਿੱਚੋਂ ਪਛਾਣਿਆ ਜਾਏਗਾ ਔਰ ਲੋਕੀ ਆਖਣਗੇ ਉਹ ਗੁਰੂ ਨਾਨਕ ਦਾ ਸਿੱਖ ਹੈ, ਉਹ ਗੁਰੂ ਅਰਜਨ ਦਾ ਸਿੱਖ ਹੈ, ਗੁਰੂ ਹਰਗੋਬਿੰਦ ਦਾ ਸਿੱਖ ਹੈ, ਗੁਰੂ ਤੇਗ ਬਹਾਦਰ ਦਾ ਸਿੱਖ ਹੈ। ਇਸ ਗੱਲ ਨੂੰ ਪੂਰਾ ਕਰਨ ਦੀ ਖਾਤਰ ਖਾਲਸਾ ਜੀ 24 ਸਾਲ ਲੱਗੇ। 24 ਸਾਲ ਬਾਅਦ ਦਤਾਰ ਪਾਤਸ਼ਾਹ ਗੋਬਿੰਦ ਰਾਏ ਨੇ ਅਨੰਦਪੁਰ ਸਾਹਿਬ ਸਿੱਖ ਸੰਗਤਾਂ ਨੂੰ ਸੱਦਾ ਪੱਤਰ ਦਿੱਤਾ। ਸਾਡੇ ਲਿਖਾਰੀ ਨਹੀਂ, ਅੰਗਰੇਜ਼ ਲਿਖਾਰੀਆਂ ਨੇ ਜੇ ਕਲਮ ਚੱਕੀ ਮੁਖਾਲਫ ਤੇ ਬਣੇ, ਉਸ ਨੇ ਆਖਿਆ ਕਿ ਉਸ ਵੇਲੇ 80,000 ਦਾ ਇਕੱਠ 30 ਮਾਰਚ 1699 ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ, ਜਿੱਥੇ ਅੱਜ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਪਾਵਨ ਪਵਿੱਤਰ ਸਥਾਨ ਹੈ, ਉਹ ਸਜੇ ਹੋਏ ਪੰਡਾਲ ਦੇ ਵਿੱਚ ਪਹੁੰਚਿਆ। ਆਸਾ ਦੀ ਵਾਰ ਦੀ ਸਮਾਪਤੀ ਹੋਈ। ਸਮਾਪਤੀ ਹੋਣ ਤੋਂ ਬਾਅਦ ਦਤਾਰ ਪਾਤਸ਼ਾਹ ਨੇ ਆਪਣੇ ਆਏ ਹੋਏ ਸਿੱਖ ਸੰਗਤਾਂ ਦੇ ਸਾਹਮਣੇ ਇੱਕ ਐਸਾ ਸਵਾਲ ਰੱਖਿਆ, ਅੱਜ ਲੋੜ ਹੈ ਉਹਨਾਂ ਮਰਜੀਵੜਿਆਂ ਦੀ ਜੋ ਧਰਮ ਦੀ ਖਾਤਰ, ਦੇਸ਼ ਦੀ ਖਾਤਰ, ਕੌਮ ਦੀ ਖਾਤਰ ਆਪਣਾ ਆਪ ਕੁਰਬਾਨ ਕਰ ਸਕਦੇ ਹੋਣ। ਮੈਨੂੰ ਅੱਜ ਉਹਨਾਂ ਸਿਰਾਂ ਦੀ ਲੋੜ। ਜਿਸ ਵੇਲੇ ਸਿਰਾਂ ਦੀ ਮੰਗ ਕੀਤੀ, ਉਸ ਵੱਡੇ ਇਕੱਠ ਵਿੱਚੋਂ ਪੰਜ ਨਿੱਤਰੇ, ਭਾਈ ਦਇਆ ਰਾਮ, ਭਾਈ ਮੁਹਕਮ ਚੰਦ, ਭਾਈ ਸਾਹਿਬ ਚੰਦ, ਭਾਈ ਹਿੰਮਤ ਰਾਏ, ਪੰਜਾਂ ਨੇ ਜਿਸ ਵੇਲੇ ਦਤਾਰ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਸੀਸ ਝੁਕਾ ਦਿੱਤਾ, ਅੰਦਰ ਤੰਬੂ ਵਿੱਚ ਲਿਜਾ ਕੇ ਕੀ ਕੌਤਕ ਕੀਤਾ ਦਤਾਰ ਪਾਤਸ਼ਾਹ ਨੇ, ਉਹ ਸਤਿਗੁਰੂ ਦੀਆਂ ਸਤਿਗੁਰੂ ਹੀ ਜਾਣੇ। ਉਹਨਾਂ ਪੰਜਾਂ ਨੂੰ ਦਤਾਰ ਪਾਤਸ਼ਾਹ ਨੇ ਅੰਮ੍ਰਿਤ ਦੀ ਦਾਤ ਦੇ ਕੇ, ਨਵਾਂ ਜੀਵਨ ਦੇ ਕੇ ਹਿੰਮਤ ਰਾਏ ਨੂੰ ਹਿੰਮਤ ਸਿੰਘ ਬਣਾਤਾ, ਸਾਹਿਬ ਚੰਦ ਨੂੰ ਸਾਹਿਬ ਸਿੰਘ ਬਣਾਤਾ ਤੇ ਆਪ ਦੁਨੀਆ ਦੇ ਇਤਿਹਾਸ ਵਿੱਚ ਪਰਿਵਰਤਨ ਲਿਆਉਣ ਲਈ ਗੁਰੂ ਗੋਬਿੰਦ ਰਾਏ ਨੇ ਪੰਜਾਂ ਨੂੰ ਆਖਿਆ, ਭਾਈ ਦਇਆ ਸਿੰਘ, ਇਸ ਵੇਲੇ ਤੁਸੀਂ ਗੁਰੂ ਹੋ ਤਾਂ ਮੈਂ ਤੁਹਾਡਾ ਚੇਲਾ। ਇੱਕ ਸਮਾਂ ਸੀ ਮੈਂ ਤੁਹਾਡਾ ਗੁਰੂ ਸੀ, ਤੁਸੀਂ ਮੇਰੇ ਚੇਲੇ ਸੀ। ਅੱਜ ਮੈਂ ਚੇਲਾ ਹੋਣ ਦੇ ਨਾਤੇ ਤੇ ਤੁਹਾਨੂੰ ਫਰਿਆਦ ਕਰਦਾ ਕਿ ਮੈਨੂੰ ਵੀ ਦੋ ਘੁੱਟ ਅੰਮ੍ਰਿਤ ਦੇ ਦਿਓ ਤਾਂ ਕਿ ਮੈਂ ਗੋਬਿੰਦ ਰਾਏ ਤੋਂ ਗੋਬਿੰਦ ਸਿੰਘ ਬਣ ਸਕਾਂ। ਭਾਈ ਦਇਆ ਸਿੰਘ ਨੇ ਆਖਿਆ, ਸਤਿਗੁਰੂ ਸੱਚੇ ਪਾਤਸ਼ਾਹ, ਅੰਮ੍ਰਿਤ ਦੀ ਖਾਤਰ ਸਿਰ ਦਿੱਤੇ, ਆਪਣਾ ਆਪ ਕੁਰਬਾਨ ਕਰਾਇਆ, ਤੁਸੀਂ ਇਸ ਅੰਮ੍ਰਿਤ ਦੀ ਖਾਤਰ ਕੀ ਦਿਓਗੇ? ਖਾਲਸਾ ਜੀ, ਅੱਜ ਲੱਖਾਂ ਦੀ ਗਿਣਤੀ ਵਿੱਚ ਆਪਾਂ ਦਸ਼ਮੇਸ਼ ਦਰਬਾਰ ਗੁਰਦੁਆਰਾ ਸਾਹਿਬ ਵਿੱਚੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਲਈ ਹਾਜ਼ਰ ਹੋ ਰਹੇ ਹਾਂ ਸੰਗਤਾਂ ਦੇ ਰੂਪ ਵਿੱਚ। ਤੇ ਦਤਾਰ ਪਾਤਸ਼ਾਹ ਨੇ ਅੱਜ ਤੋਂ 326 ਸਾਲ ਪਹਿਲਾਂ ਅਨੰਦਪੁਰ ਸਾਹਿਬ ਖਾਲਸਾ ਪੰਥ ਦੇ ਨਾਲ ਇਸ ਅੰਮ੍ਰਿਤ ਦੀ ਤਾਕਤ ਦੀ ਖਾਤਰ ਜੋ ਪ੍ਰਣ ਕੀਤਾ, ਉਹ ਇੱਕ ਪੰਜਾਬੀ ਦੇ ਸ਼ਾਇਰ ਨੇ ਕਲਮ ਚੱਕੀ ਬੜਾ ਸਾਹਿਬ, ਉਹ ਕਹਿੰਦਾ, ਅੰਮ੍ਰਿਤ ਮੈਨੂੰ ਵੀ ਦਿਓ ਗੁਰ ਖਾਲਸਾ ਜੀ। ਗੋਬਿੰਦ ਆਖਿਆ ਪੰਜਾਂ ਪਿਆਰਿਆਂ ਨੂੰ, ਮੈਨੂੰ ਪੰਥ ਦੇ ਇਸ਼ਕ ਦੀ ਚੜ੍ਹੇ ਰੰਗਣ, ਜਰਾ ਮਾਰ ਲਾ ਰੱਬੀ ਹੁਲਾਰਿਆਂ ਨੂੰ। ਅੱਗੋਂ ਪੰਜਾਂ ਪਿਆਰਿਆਂ ਕਿਹਾ, ਪਤਾ ਜੇ ਨਾ ਸੌਦਾ ਪਿਆ ਕਿਸ ਭਾਅ ਵਣਜਾਰਿਆਂ ਨੂੰ। ਨਹੀਂ ਮੁਫਤ ਲਿਆ, ਨਹੀਂ ਮੁਫਤ ਦੇਣਾ, ਮਿਲਦਾ ਸਿਰਾਂ ਦਾ ਬੋਬਿਆਂ ਤਾਰਿਆਂ ਨੂੰ। ਗੋਬਿੰਦ ਆਖਿਆ, ਰੱਬ ਗਵਾਹ ਮੇਰਾ, ਬੋਲੇ ਬੋਲ ਤੇ ਪੂਰਨੇ ਪਾ ਦਿਆਂਗਾ। ਅੰਮ੍ਰਿਤ ਲਈ ਤੁਸੀਂ ਦਿੱਤੇ ਪੰਜ ਸੀਸ, ਪਰ ਮੈਂ ਕੁੱਲ ਸਰਬੰਸ ਲੁਟਾ ਦਿਆਂ। ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਪ੍ਰਣ ਕੀਤਾ। ਆਪ ਪੰਜਾਂ ਕੋਲੋਂ ਅੰਮ੍ਰਿਤ ਦੀ ਦਾਤ ਲਈ। 33 ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਰਾਏ ਗੋਬਿੰਦ ਸਿੰਘ ਬਣਿਆ ਤੇ ਦਤਾਰ ਪਾਤਸ਼ਾਹ ਨੇ ਜੋ ਪ੍ਰਣ ਕੀਤਾ, ਉਸ ਨੂੰ ਪੂਰਾ ਕੀਤਾ। ਚਮਕੌਰ ਦੇ ਮੈਦਾਨੇ ਜੰਗ ਵਿੱਚ ਆਪਣੀਆਂ ਅੱਖਾਂ ਦੇ ਸਾਹਮਣੇ ਪੁੱਤ ਸ਼ਹੀਦ ਹੋ ਗਿਆ ਬਾਬਾ ਅਜੀਤ ਸਿੰਘ। ਦੂਸਰੇ ਨੂੰ ਵੀ ਲੁਕੋਇਆ ਨਹੀਂ, ਉਸ ਨੂੰ ਵੀ ਸ਼ਿੰਗਾਰ ਕੇ ਮੈਦਾਨੇ ਜੰਗ ਵਿੱਚ ਭੇਜਿਆ। ਲਾਡਲੇ ਸਿੰਘ ਸ਼ਹੀਦ ਹੋ ਗਏ। ਆਪ ਸਤਿਗੁਰੂ ਚਾਹੁੰਦੇ ਸਨ ਕਿ ਚਮਕੌਰ ਦੇ ਮੈਦਾਨੇ ਜੰਗ ਵਿੱਚ ਮੈਂ ਸ਼ਹਾਦਤ ਦੇ ਜਾਮ ਪੀਵਾਂ, ਪਰ ਪੰਜਾਂ ਦਾ ਹੁਕਮ ਮੰਨਦੇ ਹੋਏ ਜੋ ਵਾਅਦਾ ਕੀਤਾ ਸੀ 1699 ਦੀ ਵਿਸਾਖੀ ਨੂੰ, ਅੱਜ ਅਸੀਂ ਉਹ ਵਿਸਾਖੀ ਦਾ ਦਿਹਾੜਾ ਮਨਾ ਰਹੇ ਹਾਂ। ਕੈਨੇਡਾ ਦੀ ਧਰਤੀ ਤੇ ਦਸ਼ਮੇਸ਼ ਦਰਬਾਰ ਤੋਂ ਨਗਰ ਕੀਰਤਨ ਵਿੱਚ ਚੱਲੇ ਹਾਂ ਖਾਲਸਾ ਜੀ। ਰੇਡੀਓ ਇੰਡੀਆ ਦੇ ਬਿਲਕੁਲ ਸਾਹਮਣੇ ਦੀ ਅਸੀਂ ਲੰਘ ਕੇ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਕੇ ਗੁਰੂ ਮਹਾਰਾਜ ਦੀਆਂ ਅਸੀਸਾਂ ਪ੍ਰਾਪਤ ਕਰਨੀਆਂ। ਦਤਾਰ ਪਾਤਸ਼ਾਹ ਦੀ ਅੱਖਾਂ ਸਾਹਮਣੇ ਅਜੀਤ ਸਿੰਘ ਸ਼ਹੀਦ ਹੋ ਗਿਆ, ਜੁਝਾਰ ਸਿੰਘ ਸ਼ਹੀਦ ਹੋ ਗਿਆ, ਲਾਡਲੇ ਸਿੰਘ ਸ਼ਹੀਦ ਹੋ ਗਏ। ਆਪ ਚਾਹੁੰਦੇ ਸਨ ਕਿ ਮੈਂ ਸ਼ਹਾਦਤ ਦਾ ਜਾਮ ਪੀਵਾਂ, ਪਰ ਪੰਜਾਂ ਦਾ ਹੁਕਮ ਮੰਨਦੇ ਹੋਏ ਚਮਕੌਰ ਦੀ ਗੜ੍ਹੀ ਨੂੰ ਰਾਤ ਨੂੰ ਛੱਡਿਆ। ਚਮਕੌਰ ਸਾਹਿਬ ਕਤਲਗੜ੍ਹ ਦੇ ਸਥਾਨ ਤੋਂ ਦੀ ਲੰਘਦੇ ਹੋਏ ਸਤਿਗੁਰੂ ਸੱਚੇ ਪਾਤਸ਼ਾਹ ਤਾੜੀ ਸਾਹਿਬ ਦੇ ਸਥਾਨ ਉੱਤੇ ਤਾੜੀ ਮਾਰ ਕੇ ਲਲਕਾਰ ਕੇ ਗਏ। ਪਹੁੰਚੇ ਕਿੱਥੇ? ਝਾੜ ਸਾਹਿਬ ਤੋਂ ਚੱਲਦੇ ਚੱਲਦੇ ਚਰਨ ਕਮਲ ਮਾਛੀਵਾੜੇ ਗੁਲਾਬੇ ਪੰਜਾਬੇ ਦੇ ਖੂਹ ਤੇ ਜੰਗਲਾਂ ਵਿੱਚ ਜਾ ਕੇ ਡੇਰਾ ਲਾਇਆ ਤੇ ਉਸ ਮਾਲਕ ਦਾ ਸ਼ੁਕਰ ਕਰਦੇ ਹੋਇਆਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਜਦੋਂ ਜਾਮਾ ਲੀਰੋ ਲੀਰ ਹੈ, ਪੈਰਾਂ ਵਿੱਚ ਕੰਡੇ ਲੱਗ ਲੱਗ ਕੇ ਜ਼ਖਮ ਹਨ, ਟਿੰਡ ਦਾ ਸਰ੍ਹਾਣਾ ਰੱਖ ਕੇ ਸਤਿਗੁਰੂ ਸੱਚੇ ਪਾਤਸ਼ਾਹ ਉਸ ਪਰਮਾਤਮਾ ਦਾ, ਉਸ ਅਕਾਲ ਪੁਰਖ ਦਾ ਸ਼ੁਕਰ ਕਰਦੇ ਹੋਏ ਕਹਿੰਦੇ ਹਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਤੇ ਓਢਣ ਨਾਗ ਨਿਵਾਸਾਂ ਦੇ ਸਹਿਣਾ। ਉੱਥੋਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਨਬੀ ਖਾਂ ਕਬੀ ਖਾਂ ਨੇ ਉੱਚ ਦਾ ਪੀਰ ਲੈ ਕੇ ਬਣਾ ਕੇ ਤੁਰਨਾ ਸਫ਼ਰ ਬੀਤਾ। ਦੂਸਰੇ ਪਾਸੇ ਸਰਸਾ ਨਦੀ ਦੇ ਕੰਢੇ ਉੱਤੇ ਦਤਾਰ ਪਾਤਸ਼ਾਹ ਦੇ ਮਾਸੂਮ ਬੱਚੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ, ਪਰਿਵਾਰ ਵਿਛੋੜਾ ਪੈ ਗਿਆ। ਇੱਕ ਪਾਸੇ ਮਾਤਾ ਸੁੰਦਰੀ, ਮਾਤਾ ਸਾਹਿਬ ਦੇਵਾਂ, ਭਾਈ ਮਨੀ ਸਿੰਘ ਜੀ ਦਿੱਲੀ ਵੱਲ ਨੂੰ ਤੁਰੇ। ਦੂਸਰੇ ਪਾਸੇ ਸਰਸਾ ਨਦੀ ਦੇ ਕੰਢੇ ਤੁਰਦੇ ਤੁਰਦੇ ਪਿੰਡ ਚੱਕ ਢੇਰਾ, ਕੁੰਮੇ ਮਾਸ਼ਕੀ ਦੀ ਛੰਨ, ਜਿੱਥੇ ਮਾਂ ਗੁਜਰੀ ਸਿਆਲ ਦੀਆਂ ਰਾਤਾਂ ਵਿੱਚ ਆਪਣੇ ਪੋਤਰਿਆਂ ਨੂੰ ਛਾਤੀਆਂ ਨਾਲ ਲਾ ਕੇ ਬੈਠੀ ਹੈ। ਕੁੰਮੇ ਮਾਸ਼ਕੇ ਦੀ ਛੰਨ ਵਿੱਚ ਸਮਾਂ ਕਰਨ ਤੋਂ ਬਾਅਦ ਉੱਥੇ ਗੰਗੂ ਬ੍ਰਾਹਮਣ ਮਿਲ ਗਿਆ, ਉਹਦੇ ਨਾਲ ਖੇੜੀ ਪਿੰਡ ਚਲੇ ਗਏ। ਖੇੜੀ ਜਾ ਕੇ ਉਹਦੇ ਮਨ ਵਿੱਚ ਲਾਲਚ ਆ ਗਿਆ, ਗੁਰੂ ਘਰ ਦਾ ਰਸੋਈਆ ਚੰਦ ਮੋਹਰਾਂ ਦੀ ਖਾਤਰ ਵਿਕ ਗਿਆ। ਮੋਰਿੰਡੇ ਦੇ ਥਾਣੇ ਜਾ ਕੇ ਰਿਪੋਰਟ ਕਰ ਦਿੱਤੀ। ਮਾਂ ਗੁਜਰੀ ਸਾਹਿਬਜ਼ਾਦੇ ਗ੍ਰਿਫਤਾਰ ਕਰਕੇ ਕੋਤਵਾਲੀ ਸਾਹਿਬ, ਅੱਜ ਉਹ ਪਾਵਨ ਪਵਿੱਤਰ ਸਾਡਾ ਇਤਿਹਾਸਕ ਸਥਾਨ ਹੈ ਮੋਰਿੰਡਾ ਸਾਹਿਬ, ਜਿੱਥੇ ਮਾਂ ਗੁਜਰੀ ਨਜ਼ਰ ਬੰਦ ਕਰ ਦਿੱਤੀ, ਸਾਹਿਬਜ਼ਾਦੇ ਬੰਦ ਕਰ ਦਿੱਤੇ, ਉੱਥੇ ਸੂਬੇਦਾਰ ਵਜੀਦ ਖਾਨ ਨੂੰ ਦੱਸਿਆ ਕਿ ਸਾਡੇ ਕੋਲ ਕਲਗੀਧਰ ਪਾਤਸ਼ਾਹ ਦੇ ਲਖਤੇ ਜਿਗਰ ਪਕੜੇ ਹੋਏ ਹਨ। ਉੱਥੋਂ ਸਰਹੰਦ ਲਗਾਏ ਗਏ, ਠੰਡੇ ਬੁਰਜ ਵਿੱਚ ਲਿਜਾ ਕੇ ਬੱਚਿਆਂ ਨੂੰ ਬੰਦ ਕਰ ਦਿੱਤਾ ਗਿਆ। ਉਹ ਕੈਸਾ ਸਮਾਂ ਹੋਏਗਾ, ਕੈਸਾ ਸਾਡਾ ਇਤਿਹਾਸ ਹੈ, ਕੈਸੇ ਸਾਡੇ ਪੰਨੇ ਹਨ। ਦਾਦੀ ਮਾਂ ਠੰਡੀਆਂ ਰਾਤਾਂ ਦੇ ਵਿੱਚ ਆਪਣੇ ਪੋਤਿਆਂ ਨੂੰ ਛਾਤੀਆਂ ਨਾਲ ਲਾ ਕੇ ਬੈਠੀ। ਇੱਕ ਦਿਨ ਪੇਸ਼ੀ ਹੁੰਦੀ ਹੈ, ਦੂਸਰੇ ਦਿਨ ਪੇਸ਼ੀ ਹੁੰਦੀ ਹੈ। ਵਕਤ ਦੇ ਹਾਕਮ ਉਸ ਦਰਵਾਜ਼ਿਆਂ ਵਿੱਚੋਂ ਲੰਘਾਉਣ ਲਈ ਇਦਾਂ ਦੀ ਸਾਜ਼ਿਸ਼ ਬਣਾਉਂਦੇ ਆ, ਛੋਟੀਆਂ ਤਾਕੀਆਂ ਰੱਖਦੇ ਆ। ਜੇ ਬੱਚੇ ਉਹ ਤਾਕੀਆਂ ਥਾਣੀ ਲੰਘਣਗੇ, ਉਹ ਸਿਰ ਝੁਕਾ ਕੇ ਲੰਘਣਗੇ ਤਾਂ ਆਖਿਆ ਜਾਏਗਾ ਕਿ ਕਲਗੀਧਰ ਦੇ ਬੱਚਿਆਂ ਨੇ ਈਨ ਮੰਨ ਲਈ, ਸਿਰ ਝੁਕਾ ਲਿਆ। ਪਰ ਉਹ ਲਖਤੇ ਜਿਗਰ ਸਨ ਗੁਰੂ ਗੋਬਿੰਦ ਰਾਏ ਸਿੰਘ ਦੇ। ਉਹਨਾਂ ਨੇ ਸਿਰ ਝੁਕਾਉਣ ਦੀ ਪਹਿਲਾਂ ਆਪਣੇ ਪੈਰ ਅੰਦਰ ਤੱਕ ਕੇ, ਜੁੱਤੀਆਂ ਦੀਆਂ ਨੋਕਾਂ ਅੰਦਰ ਦਾਖਲ ਕਰਕੇ ਗੱਜ ਕੇ ਫਤਿਹ ਬੁਲਾ ਕੇ ਆਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਓ, ਜੇ ਧਰਮ ਤਿਆਗਦੇ ਹੋ, ਹੂਰਾਂ ਮਿਲ ਸਕਦੀਆਂ, ਸਵਰਗ ਮਿਲ ਸਕਦਾ, ਬਹਿਸ਼ਤ ਮਿਲ ਸਕਦਾ। ਜੇ ਧਰਮ ਨਹੀਂ ਤਿਆਗਦੇ, ਜੋ ਕਾਜੀ ਫਤਵਾ ਦੇ ਦੇਗਾ, ਉਸ ਫਤਵੇ ਮੁਤਾਬਕ ਤੁਹਾਨੂੰ ਸ਼ਹੀਦ ਕਰ ਦਿੱਤਾ ਜਾਏਗਾ। ਹੁਕਮ ਮਿਲ ਗਿਆ, ਬੱਚਿਆਂ ਨੂੰ ਨੀਹਾਂ ਵਿੱਚ ਖੜੇ ਕਰਕੇ ਸ਼ਹੀਦ ਕਰ ਦਿਓ। ਮਾਸੂਮ ਬੱਚੇ ਨੀਹਾਂ ਦੇ ਵਿੱਚ ਖੜੇ ਕਰਕੇ ਸ਼ਹੀਦ ਕੀਤੇ ਗਏ। ਬਿਰਧ ਮਾਂ ਮਾਤਾ ਗੁਜਰੀ ਸ਼ਹੀਦ ਕੀਤੀ ਗਈ। ਪੰਜਾਬੀ ਦਾ ਸ਼ਾਇਰ ਹੈ ਬੜਾ ਚਰਨ ਸਿੰਘ ਸਫਰੀ, ਉਹਨੇ ਕਲਮ ਚੱਕੀ, ਉਹ ਕਹਿੰਦਾ, ਭੱਜਾ ਭੱਜਾ ਜਲਾਦ ਜਿਹਾ ਕਹਿਣ ਲੱਗਾ, ਦੋ ਜਿੰਦਾਂ ਪਿਆਰੀਆਂ ਗੁਜ਼ਰ ਗਈਆਂ। ਗਿਆ ਗੁਜ਼ਰਿਆ ਸ਼ਹਿਰ ਵੀ ਆਖਦਾ ਹੈ, ਗੁਜਰੀ ਉੱਤੇ ਕਹਾਰੀਆਂ ਗੁਜ਼ਰ ਗਈਆਂ। ਮਾਂ ਗੁਜਰੀ ਨੇ ਅੱਗੋਂ ਜਵਾਬ ਦਿੱਤਾ, ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਰੀ ਤਾਂ ਮੇਰੇ ਉੱਤੇ ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਦਿੱਤਾ ਪਤੀ ਤੇ ਹੁਣ ਮੈਂ ਦਿੱਤੇ ਪੋਤੇ, ਮੌਤ ਆਖਦੀ ਮੈਨੂੰ ਆ ਚੱਲ ਗੁਜਰੀ। ਗੁਜਰੀ ਲੋਕ ਤਾਈਓ ਮੈਨੂੰ ਆਖਦੇ ਨੇ, ਜਿਹੜੀ ਆਈ ਸਿਰ ਤੇ ਉਹ ਮੈਂ ਝੱਲ ਗੁਜਰੀ। ਜਾਓ ਜਾਓ ਬਣਾਓ ਬਈ ਕੰਧ ਸਫਰੀ, ਮੇਰੇ ਸਫਰ ਆ ਬੱਲੜੇ ਮੁੱਕਣੇ ਨਹੀਂ, ਝੁਕ ਜਾਊ ਹਿਮਾਲਾ ਦਾ ਸੀਸ ਭਾਵੇਂ ਕਲਗੀਧਰ ਦੇ ਲਾਡਲੇ ਝੁਕਣੇ ਨਹੀਂ। ਸਰਹੰਦ ਦੀਆਂ ਦੀਵਾਰਾਂ ਵਿੱਚ ਬੱਚਿਆਂ ਨੇ ਸ਼ਹਾਦਤਾਂ ਦਿੱਤੀਆਂ। ਦਾਤਾਰ ਪਾਤਸ਼ਾਹ ਜਿਸ ਵੇਲੇ ਦਮਦਮਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਪਹੁੰਚੇ, ਮਾਤਾ ਸਾਹਿਬ ਦੇਵਾਂ, ਮਾਤਾ ਸੁੰਦਰੀ ਜੀ, ਭਾਈ ਮਨੀ ਸਿੰਘ ਆ ਕੇ ਉੱਥੇ ਮਿਲੇ। ਮਾਂ ਨੇ ਸਵਾਲ ਕੀਤਾ, ਨਾ ਅਜੀਤ ਦਿਸਦਾ, ਨਾ ਜੁਝਾਰ ਦਿਸਦਾ, ਨਾ ਜੋਰਾਵਰ ਦਿਸਦਾ, ਨਾ ਫਤਿਹ ਸਿੰਘ ਦਿਸਦਾ। ਉਸ ਵੇਲੇ ਕਲਗੀਧਰ ਪਾਤਸ਼ਾਹ ਨੇ ਆਖਿਆ ਮੁਖਾਤਬ ਹੋ ਕੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜਬ ਜੀਵਤ ਕਈ ਹਜ਼ਾਰ। ਅੱਜ ਲੱਖਾਂ ਦੀ ਗਿਣਤੀ ਵਿੱਚ ਕਲਗੀਧਰ ਪਾਤਸ਼ਾਹ ਦੇ ਸੁਪੁੱਤਰ ਸਰੀ ਦੀ ਧਰਤੀ ਉੱਤੇ ਇਕੱਠੇ। ਦਸ਼ਮੇਸ਼ ਦਰਬਾਰ ਤੋਂ ਨਗਰ ਕੀਰਤਨ ਆਰੰਭ ਹੋਇਆ। ਬੜੀ ਸ਼ਰਧਾ ਹੈ, ਬੜੇ ਪਰਿਵਾਰ ਆਪਣੀਆਂ ਕਿਰਤ ਕਮਾਈਆਂ ਨੂੰ ਸਫਲ ਕਰਨ ਲਈ ਗੁਰੂ ਕੇ ਲੰਗਰ ਲਗਾ ਕੇ ਸੜਕਾਂ ਉੱਤੇ ਸੇਵਾ ਕਰ ਰਹੇ ਹਨ। ਮੈਂ ਤਮਾਮ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਖਾਲਸਾ ਪੰਥ ਦੇ ਜਨਮ ਦਿਹਾੜੇ ਦੇ ਮੌਕੇ ਤੇ ਇੱਕ ਬੇਨਤੀ ਕਰਨੀ ਚਾਹੁੰਦਾ। ਇਹ ਸਾਲ 2025 ਦਾ 350 ਸਾਲਾ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹਾਦਤ ਦੀ ਸ਼ਤਾਬਦੀ ਆ ਰਹੀ ਹੈ 26 ਨਵੰਬਰ 225 ਨੂੰ। ਉਸ ਨੂੰ ਮਨਾਉਣ ਲਈ ਤਤਪਰ ਹੋਵੋ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀਆਂ ਅਸੀਸਾਂ ਪ੍ਰਾਪਤ ਕਰੋ। ਦਾਤਾਰ ਪਾਤਸ਼ਾਹ ਸੰਸਾਰ ਭਰ ਵਿੱਚ ਇਹ ਕੇਸਰੀ ਨਿਸ਼ਾਨ ਸਾਹਿਬ, ਨੀਲੇ ਨਿਸ਼ਾਨ ਸਾਹਿਬ ਚੜ੍ਹਦੀਆਂ ਕਲਾ ਵਿੱਚ ਝੂਲਦੇ ਰਹਿਣ, ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ। ਅਸੀਂ ਗੁਰੂ ਦੇ ਦਰ ਦੇ ਭੌਰੇ ਬਣ ਕੇ ਗੁਰੂ ਦੇ ਚਰਨਾਂ ਵਿੱਚ ਹਾਜ਼ਰੀਆਂ ਲਵਾ ਕੇ ਆਪਣਾ ਜੀਵਨ ਸਫਲ ਕਰ ਸਕੀਏ। ਇੰਨੇ ਲਫ਼ਜ਼ ਹੀ ਕਹਿੰਦਾ ਹੋਇਆ ਮੈਂ ਵੜੈਚ ਸਾਹਿਬ ਦਾ, ਸਾਰੇ ਹੀ ਦੋਸਤਾਂ ਮਿੱਤਰਾਂ ਦਾ, ਸਾਰੀਆਂ ਸੰਗਤਾਂ ਦਾ ਕੋਟਾਨ ਕੋਟ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। BC ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ STV ਦੇ ਜ਼ਰੀਏ ਵਿਸਾਖੀ ਦੀਆਂ ਵਧਾਈਆਂ ਦਿੱਤੀਆਂ ਗਈਆਂ।
Hey, it's Premier David Eby here. I'm at the Surrey Vaisakhi. I want to say happy Vaisakhi to everyone. For me as a non-Sikh, it's a chance to reflect on the amazing contributions of the Sikh community to arts, culture, business, philanthropy, and of course, politics. And for Sikhs, an important religious celebration, celebration of the values of the Sikh religion that are so important to British Columbia. Vaisakhi lakh lakh ਵਧਾਈ।
ਸਰੀ ਨਿਊਟਨ ਤੋਂ ਲਿਬਰਲ MP ਸੁਖ ਧਾਲੀਵਾਲ ਵੱਲੋਂ ਵੀ ਵਿਸਾਖੀ ਦੀਆਂ ਵਧਾਈਆਂ ਦਿੱਤੀਆਂ ਗਈਆਂ।
ਮੈਂ ਹਾਂ ਤੁਹਾਡਾ ਸੁਖ ਧਾਲੀਵਾਲ। ਅੱਜ ਸਰੀ ਨਿਊਟਨ ਦੇ ਵਿੱਚ ਠਾਠਾਂ ਮਾਰਦਾ ਜਿਹੜਾ ਸੰਗਤ ਹੈਗੀ ਆ, ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖਾਲਸਾ ਜੀ ਦਾ ਸਿਰਜਣਾ ਦਿਵਸ, ਵਿਸਾਖੀ ਦਾ ਪਵਿੱਤਰ ਤਿਉਹਾਰ ਔਰ ਸਿੱਖਾਂ ਦਾ ਵਿਰਾਸਤੀ ਮਹੀਨਾ ਜਿਹੜਾ ਉਹਨੂੰ ਸੈਲੀਬ੍ਰੇਟ ਕਰਨ ਲਈ ਇਕੱਠੇ ਹੋਏ ਆ। ਮੈਂ ਸਭ ਨੂੰ ਜਿੱਥੇ ਸਰੀ ਨਿਊਟਨ ਦੇ ਵਿੱਚ ਜੀ ਆਇਆਂ ਕਹਿਣਾ, ਸਮੂਹ ਸਿੱਖ ਜਗਤ ਨੂੰ, ਸਮੂਹ ਕੈਨੇਡੀਅਨਸ ਨੂੰ ਖਾਲਸਾ ਜੀ ਦੇ ਸਾਜਨਾ ਦਿਵਸ, ਵਿਸਾਖੀ ਦੇ ਪਵਿੱਤਰ ਤਿਉਹਾਰੇ ਔਰ ਸਿੱਖਾਂ ਦੇ ਵਿਰਾਸਤੀ ਮਹੀਨੇ ਦੀ ਮੁਬਾਰਕਬਾਦ ਦਿੰਦਾ। ਇਸ ਵਾਰੀ ਜਦੋਂ ਆਪਾਂ ਗੱਲ ਕਰਦੇ ਹਾਂ ਸਿੱਖਾਂ ਦੇ ਵਿਰਾਸਤੀ ਮਹੀਨੇ ਦੀ, ਤਾਂ 6 ਸਾਲ ਹੋ ਗਏ। 2019 ਦੇ ਵਿੱਚ ਜਿਹੜਾ ਸੀਗਾ ਕੈਨੇਡਾ ਦੀ ਪਾਰਲੀਮੈਂਟ ਵਿੱਚ ਇੱਕ ਕਾਨੂੰਨ ਬਣਿਆ, ਜਿਹਦੇ ਵਿੱਚ ਅਪ੍ਰੈਲ ਨੂੰ ਅਸੀਂ ਸਿੱਖਾਂ ਦਾ ਇਤਿਹਾਸਕ ਮਹੀਨਾ ਜਿਹੜਾ ਹੈ ਔਰ ਵਿਰਾਸਤੀ ਮਹੀਨਾ ਉਹਨੂੰ ਅਸੀਂ ਮਨਾਉਂਦੇ ਹਾਂ। ਔਰ ਇਹ ਜਿਹੜਾ ਸੁਭਾਗ ਮੈਨੂੰ ਪ੍ਰਾਪਤ ਹੋਇਆ, ਸੰਗਤਾਂ ਨੇ ਮੈਨੂੰ ਚੁਣ ਕੇ ਭੇਜਿਆ ਔਰ ਮੈਂ ਉਹਨਾਂ ਦੀ ਰਹਿਨੁਮਾਈ ਕਰਦਿਆਂ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਂਦਾ ਸੀ। 2017 ਚ ਲੈ ਕੇ ਆਂਦਾ, 2019 ਦੇ ਵਿੱਚ ਜਿਹੜਾ ਸੀ ਉਹ ਕਾਨੂੰਨ ਬਣਿਆ। ਉਸ ਕਾਨੂੰਨ ਦੇ ਅਧੀਨ ਅਸੀਂ ਅੱਜ ਥਰੂ ਆਊਟ ਕੈਨੇਡਾ ਜਿਹੜਾ ਹੈ ਇਹ ਮਹੀਨਾ ਜਿਹੜਾ ਮਨਾ ਰਹੇ। ਮੈਂ ਸਾਰੇ ਤੁਹਾਡੇ ਦਰਸ਼ਕਾਂ ਨੂੰ ਫੇਰ ਇੱਕ ਵਾਰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਚੜ੍ਹਦੀ ਕਲਾ ਚ ਰਹੋ, ਖੁਸ਼ੀਆਂ ਮਾਣੋ।
BC ਦੇ ਸਾਬਕਾ ਲਿਬਰਲ ਮਿਨਿਸਟਰ ਹੈਰੀ ਬੈਂਸ ਵੱਲੋਂ ਵੀ ਵਿਸਾਖੀ ਦੀਆਂ ਵਧਾਈਆਂ ਦਿੱਤੀਆਂ ਗਈਆਂ।
ਖਾਲਸਾ ਦੇ ਸਿਰਜਣਾ ਦਿਨ ਤੇ ਅੱਜ ਵਿਸਾਖੀ ਤੇ ਅੱਜ ਦੇਖੋ ਤੁਸੀਂ ਸਾਰਾ ਸਰੀ ਖਚਾ ਖਚ ਭਰਿਆ ਪਿਆ ਔਰ ਇਹ ਸਾਰਿਆਂ ਨੂੰ ਸਾਡੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਦੁਨੀਆ ਜਿੱਥੇ ਵੀ ਸਾਡੇ ਸਿੱਖ ਵਸਦੇ ਆ ਤੇ ਬਾਕੀ ਸਾਰੀਆਂ ਕੌਮਾਂ ਜਿਹੜੀਆਂ ਵਿਸਾਖੀ ਮਨਾਉਣ, ਉਹਨਾਂ ਨੂੰ ਲੱਖ ਲੱਖ ਵਧਾਈ। ਇਸ ਦਿਨ ਦੇ ਉੱਤੇ ਆਓ ਆਪਾਂ ਪ੍ਰਣ ਵੀ ਕਰੀਏ ਕਿ ਜੋ ਗੁਰੂਆਂ ਨੇ ਆਪਾਂ ਨੂੰ ਸਿੱਖਿਆ ਦਿੱਤੀ ਸੀ, ਜ਼ੁਲਮ ਦੇ ਬਰਖਲਾਫ ਖੜ੍ਹਨਾ ਔਰ ਕਿਸੇ ਤੇ ਜ਼ੁਲਮ ਕਰਨਾ ਨਹੀਂ, ਉਹੋ ਜਿਹੀਆਂ ਸਿੱਖਿਆ ਲੈ ਕੇ ਬਰਾਬਰਤਾ ਦਾ ਢਿੰਡੋਰਾ ਫੇਰਨਾ, ਬਰਾਬਰਤਾ ਉੱਤੇ ਪ੍ਰੈਕਟਿਸ ਵੀ ਕਰਨੀ ਆਪਾਂ। ਸੋ ਇਹੋ ਜਿਹੀਆਂ ਗੱਲਾਂ ਨੂੰ ਆਪਾਂ ਜੇ ਪ੍ਰੈਕਟਿਸ ਕਰਾਂਗੇ ਤਾਂ ਬਹੁਤ ਹੀ ਉਹਨਾਂ ਦੇ ਆਪਾਂ ਜਿਹੜੇ ਦੱਸੇ ਪੂਰੇ ਚੱਲ ਸਕਾਂਗੇ। ਸੋ ਇੱਕ ਵਾਰ ਫੇਰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ।